ਸ਼ੀਰਿਤ ਦਰਬਾਰ ਸਾਹਿਬ ਦੇ ਲੰਗਰ ਹਾਲ ਵਿੱਚ ਹਾਦਸਾ ਵਾਪਰਿਆ ਜਿੱਥੇ ਇੱਕ ਸ਼ਰਦਾਲੂ ਸੇਵਾਦਾਰ ਹਾਲ ਦੇ ਵਿੱਚ ਸੇਵਾ ਦੌਰਾਨ ਹਾਦਸੇ ਦਾ ਸ਼ਿਕਾਰ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਸੇਵਾਦਾਰ ਆਲੂ ਉਬਾਲਦੇ ਸਮੇਂ ਕੜਾਹੀ ਵਿੱਚ ਡਿੱਗ ਗਿਆ ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਜ਼ਖਮੀ ਦੀ ਪਛਾਣ ਬਲਬੀਰ ਸਿੰਘ ਵਾਸੀ ਪਿੰਡ ਲਹਿਲ ਤਹਿਸੀਲ ਧਾਰੀਵਾਲ ਜ਼ਿਲ੍ਹਾ ਗੁਰਦਾਸਪੁਰਵ ਤੋਂ ਹੋਈ ਹੈ ਹਾਦਸੇ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ 70 ਫੀਸਦੀ ਜ਼ਖਮੀ ਦੱਸਿਆ ਫਿਲਹਾਲ ਜ਼ਖਮੀ ਸੇਵਾਦਾਰ ਦੀ ਹਾਲਤ ਖਤਰੇ ਤੋਂ ਬਾਹਰ ਹੈ ਅਤੇ ਉਹ ਜੇਰੇ ਇਲਾਜ ਹੈ ਉਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜ਼ਖਮੀ ਸੇਵਾਦਾਰ ਦਾ ਹਾਲ ਜਾਣਨ ਹਸਪਤਾਲ ਪਹੁੰਚੇ ਜਿੱਥੇ ਉਹਨਾਂ ਸੇਵਾਦਾਰ ਦੀ ਸਿਹਤਯਾਬੀ ਦੀ ਅਰਦਾਸ ਕੀਤੀ ਇੱਕ ਫਾਰਮ ਦੇ ਵਿੱਚ ਇੱਕ ਫਾਰਮ ਦੇ ਵਿੱਚ ਕੰਮ ਕਰ ਰਹੇ ਸਨ ਜਿਹੜਾ ਇੱਕ ਆਡੀ ਸਰਵਾਤ ਦਾ ਪਤਾ ਆਵਾਜਿਤੀ ਸੰਪਰਕ ਕੱਲ ਰਾਤ ਐਸ ਰਾਤ ਤੋਂ ਪਿਛਲੀ ਰਾਤ ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡ ਗਿਆ ਜਿਹਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਵਾਰਨਿੰਗ ਇਜਰੀਜ਼ ਹੋ ਗਈਆਂ ਉਹ ਇਸ ਹਸਪਤਲ ਚ ਦਾਖਲ ਆ। ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਬਖਸ਼ਿ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ ਉਹ ਡਾਕਟਰ ਏਪੀ ਸਿੰਘ ਜੀ ਹੁਣਾਂ ਨੂੰ ਵੀ ਬੈਂਤੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਫ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤਯਾਬੀ ਹੋ ਸਕੇ। ਦੂਸਰਾ ਕਿਉਂਕਿ ਮੈਨੂੰ ਅੱਜ ਡਾਕਟਰ ਏਪੀ ਸਿੰਘ ਹੁਣੇ ਦੱਸਿਆ ਪਈ ਇਹ ਮੈਡੀਕਲ ਯੂਨੀਵਰਸਿਟੀਆਂ ਵੀ ਨਾਇਕ ਦੇ ਥੱਲੇ ਆ ਗਈਆਂ ਤੇ ਇਹਦੀਆਂ ਸਾਰਾ ਜਿਹੜਾ ਪ੍ਰੋਸੀਜਰ ਹੁੰਦਾ ਉਹਦੇ ਲਈ ਮੈਡੀਕਲ ਸਿਮੂਲੇਸ਼ਨ ਸਕਿੱਲ ਸੈਂਟਰ ਦੇ ਤੌਰ ਦੇ ਉੱਤੇ ਗੁਰੂ ਰਾਮਦਾਸ ਪਾਖਸ਼ਾ ਜੀ ਦੇ ਨਾਮ ਦੇ ਉੱਤੇ ਉਹ ਅੱਜ ਉਹਦਾ ਵੀ ਉਦਘਾਟਨ ਕੀਤਾ ਗਿਆ ਔਰ ਮੈਂ ਸਮਝਦਾ ਭਾਵੇਂ ਉਹ ਹੈ ਤਾਂ ਇੱਕ ਬਖਾਵੇ ਮਾਤਰ ਦੇ ਉੱਤੇ ਪਰ ਜਿਹੜੇ ਉਹਨਾਂ ਦੇ ਵਿੱਚ ਇੰਸਟਰੂਮੈਂਟ ਲੱਗੇ ਹੋ ਆ ਜਾਂ ਉਹਨਾਂ ਦੇ ਆਰਗਨੇਰ ਦਰਸਾਉਂਦੇ ਆ ਕਿ ਜਿਵੇਂ ਸੱਚਮੋਚੇ ਕੋਈ ਮੋਰੇ ਜਿੰਦਾ ਬੰਦਾ ਬਿਠਾ ਜਾਂ ਕੋਈ ਜਿੰਦਾ ਬੱਚਾ ਬਿਠਾ ਸੋ ਉਹਦਾ ਵੀ ਹਾਦਸਾ ਘਟਨਾ ਕੀਤਾ ਗਿਆ ਔਰ ਨਾਲ ਦੀ ਨਾਲ ਸਿੱਖ ਪੰਥ ਨੂੰ ਬਹੁਤ ਵੱਡਾ ਮਾਣ ਰਿਹਾ ਜਿਨ੍ਹਾਂ ਨੇ ਪਿੰਗਲਵਾੜੇ ਦੀ ਤਨੋਂ ਮਨੋਂ ਤਨੋਂ ਉਹਨਾ ਦਿਨਾਂ 'ਚ ਮੈਂ ਦੇਖਦਾ ਜਦੋਂ 70 71 ਦੇ ਵਿੱਚ ਸੀ ਕਿ ਜਿਹੜੇ ਬੱਚਿਆਂ ਦੀਆਂ ਲੱਤਾਂ ਦੀਆਂ ਉਂਗਲਾਂ ਵਰਗੇ ਪੱਟ ਹੁੰਦੇ ਸੀ ਉਹਨਾਂ ਨੂੰ ਚੱਕ ਚੱਕ ਕੇ ਟੀਵੀ ਵਾਲੇ ਤਪ ਤੇ ਗਰੋਗ ਕਈਆਂ ਨੂੰ ਵਿਚਾਰਿਆਂ ਨੂੰ ਬਹੁਤ ਹੋਰ ਬੁਰੇ ਹਾਲ ਹੁੰਦੇ ਸੋਕੇ ਦੀਆਂ ਬਿਮਾਰੀਆਂ ਭਗਤ ਪੂਰਨ ਸਿੰਘ ਪਿੰਗਲਵਾੜਾ ਉਹ ਮਹਾਨ ਭਗਤ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਹਮੇਸ਼ਾ ਬਾਹਰ ਜਿੱਥੋਂ ਲੋਕ ਅੰਦਰ ਜਾਂਦੇ ਸੀ ਉੱਥੇ ਬੈਠ ਕੇ ਅਮਰਤ ਵੇਲੇ ਤੋਂ ਸ਼ਾਮ ਤੱਕ ਪਹਿਰਾ ਦੇਣਾ ਤੇ ਮਨੁੱਖਤਾ ਲਈ ਬਹੁਤ ਵੱਡਾ ਭਲੇ ਦਾ ਵੀ ਕਾਰਜ ਜਿਹੜਾ ਉਹਨਾਂ ਨੇ ਕੀਤਾ। ਭਾਵੇਂ ਆ ਸਾਡੇ ਵਿੱਚ ਨਹੀਂ ਰਹੇ ਪਰ ਉਹਨਾਂ ਦੇ ਉੱਤਰ ਅਧਿਕਾਰੀ ਬੀਬੀ)^{(1)})^{(2)})^{(3)})^{(4)})^{(5)})^{(6)})^{(7)})^{(8)})^{(9)})^{(10)})^{(11)})^{(12)})^{(13)})^{(14)})^{(15)})^{(16)})^{(17)})^{(18)})^{(19)})^{(20)})^{(21)})^{(22)})^{(23)})^{(24)})^{(25)})^{(26)})^{(27)})^{(28)})^{(29)})^{(30)})^{(31)})^{(32)})^{(33)})^{(34)})^{(35)})^{(36)})^{(37)})^{(38)})^{(39)})^{(40)})^{(41)})^{(42)})^{(43)})^{(44)})^{(45)})^{(46)})^{(47)})^{(48)})^{(49)})^{(50)} ਪਰ ਉਹਨਾਂ ਦੇ ਉੱਤਰ ਅ ਜਿਨ੍ਹਾਂ ਦੀ ਕੋ ਦੇਖਭਾਲ ਨਹੀਂ ਕੋਈ ਕਰ ਸਕਦਾ ਉਹ ਉਹ ਵੀ ਕਰਨਗੇ ਕੇਰ ਕਿਤੇ ਕਿਤੇ ਸਾਡਾ ਕੋ ਯੋਗਦਾਨ ਹੋਊਗਾ ਉਹ ਵੀ ਕਰਾਂਗੇ ਸੋ ਮੈਂ ਜਿੱਥੇ ਅੱਜ ਮੈਡੀਕਲ ਸਿਮੂਲੇਸ਼ਨ ਸੈਂਟਰ ਦਾ ਉਹਦਾ ਬਹੁਤ-ਬਹੁਤ ਸਾਰੇ ਮੈਂ ਮੈਨੇਜਮੈਂਟ ਨੂੰ ਬਹੁਤ-ਬਹੁਤ ਟਰਸਟ ਨੂੰ ਵਧਾਈ ਦਿੰਨਾ ਔਰ ਨਾਲ ਦੀ ਨਾਲ ਇਹ ਜਿਹੜਾ ਬਾਡ ਕੀਤਾ ਗਿਆ ਨਵਾਂ ਸਤਾਪਤ ਉਹਦੇ ਵੀ ਬਹੁਤ-ਬਹੁਤ ਵਧਾਈ ਦਿੰਨਾ ਤੇ ਗੁਰੂ ਚਰਨਾਂ 'ਚ ਕਾਮਨਾ ਵੀ ਕਰਦਾ ਸਤਿਗੁਰੂ ਜੀ ਵੇਜ ਹੋਣੇ ਵਾਸਤੇ ਜਿਹੜੀ ਅੱਜ ਆਪਣੀਆਂ ਮੰਜ਼ਲਾਂ ਵੱਲ ਨੂੰ ਵੱਧ ਰਹੀ ਆ ਥਰੋਅਆਊਟ ਇੰਡੀਆ 17 ਜਿਹੜਾ ਇਹਦੀ ਕਹਿ ਸਕਦੇ ਆ ਅਸੀਂ ਅੱਜ 717ਵੇਂ ਨੰਬਰ ਤੇ ਖੜੀ ਆ ਤੇ ਮੈਂ ਹੁਣੇ ਬੈਠੇ ਸਾਰੇ ਡਾਕਟਰ ਏਪੀ ਸਿੰਘ ਹੁਣੇ ਕਹਿੰਦੇ ਸੀ ਵੀ ਅਸੀਂ ਨੂੰ ਸਿੰਗਲ ਡਿਜੀਟ 'ਚ ਮੈਨਿੰਗ ਦੇਰ ਬਾਈ ਕੇ 10987 ਦੇ ਇਧਰਲੇ ਪਾਸੇ ਨੂੰ ਲਿਆਵਾਂਗੇ ਸੋ ਇਹ ਸਾਰਾ ਹੈ ਤਾਂ ਗੁਰੂ ਦਾ ਤਾਂ ਨਹੀਂ ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ ਆ ਪਰ ਜਤਨ ਜਿਹੜਾ ਹੁੰਦਾ ਉਹ ਸਰੀਰਾਂ ਦਾ ਹੁੰਦਾ ਤੇ ਜਿਹੜੇ ਸਰੀਰ ਤਨ ਮਨ ਤਨੋਂ ਤੁਹਾਨੂੰ ਗੁਰੂ ਨੂੰ ਸਮਰਪਿਤ ਹੋ ਜਾਂਦੇ ਤੇ ਉਹ ਫਿਰ ਸੰਸਤਾ ਜਿਹੜੀ ਉਹ ਤਰੱਕੀਆਂ ਵੀ ਕਰਦੀ ਆ ਸੋ ਉਹ ਸਤਾਰਵੇਂ ਰੈਂਕ ਤੇ ਆਉਣ ਕਰਕੇ ਉਹ ਵੀ ਇਹਨਾਂ ਨੂੰ ਵਿਚਾਰੀ ਮੈਨੇਜਮੈਂਟ ਨੂੰ ਸਮੁੱਚੇ ਤੌਰ ਤੇ ਤੇ ਸਾਰੇ ਟਰੱਸਟੀ ਸਹਿਬਾਨ ਨੂੰ ਵੀ ਬਹੁਤ-ਬਹੁਤ ਵਧਾਈ ਦਿਨਾ